ਰਾਤ ਤੋਂ ਹੀ ਅਸੀਂ ਆਪਣੇ ਜਿੰਨੇ ਸਾਡੇ ਲਿੰਕ ਰੋਡਸ ਨੇ ਪਠਾਨਕੋਟ ਨੂੰ, ਪਲੱਸ ਲਿੰਕ ਰੋਡਸ ਨੇ ਇੱਧਰਲੇ ਪਾਸੇ ਬਾਰਡਰ ਵਾਲੇ ਪਾਸੇ, ਉਹ ਸਾਰੇ ਅਸੀਂ ਰਾਤ ਨੂੰ ਹੀ ਸੀਲ ਕਰ ਦਿੱਤੇ ਸੀਗੇ। ਬਕਾਇਦਾ ਆਮ ਆਰਮਡ ਸਾਡੇ ਜਿਹੜੇ ਗਾਰਡ ਜਿਹੜੀਆਂ ਰਾਤ ਨੂੰ ਵੀ ਲੱਗੀਆਂ ਰਹੀਆਂ ਔਰ ਅਸੀਂ ਇੰਸ਼ੋਰ ਕੀਤਾ ਵੀ ਕੋਈ ਵੀ ਇਨਫਿਲਟ੍ਰੇਸ਼ਨ ਆਪਣੇ ਏਰੀਆ ਦੇ ਵਿੱਚ ਨਾ ਆ ਸਕੇ। ਜੇ ਕੋਈ ਆਉਂਦੀ ਹੈ ਤੇ ਉਹਨੂੰ ਅਸੀਂ ਆਪਣੇ ਕੰਟਰੋਲ 'ਚ ਕਰਕੇ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ। ਨੂੰ ਵੀ ਸਾਡਾ ਜਿਹੜਾ ਸਿਟੀ ਸੀਮਿੰਗ ਪਲਾਨ ਦੇ ਜਿਹੜੇ ਵੱਖਰੇ ਪ੍ਰੋਗਰਾਮ ਜਿਹੜੇ ਉਹ ਸਿਕਿਉਰਿਟੀ ਪ੍ਰੋਗਰਾਮ ਉਹ ਵੀ ਜਾਰੀ ਕੀਤੇ ਗਏ ਨੇ ਔਰ ਇਹਦੇ ਵਿੱਚ ਪਬਲਿਕ ਨੂੰ ਵੀ ਅਸੀਂ ਇਹੀ ਹਦਾਇਤ ਕੀਤੀ ਹੈ ਵੀ ਕੋਈ ਓਪਰਾ ਬੰਦਾ ਮਿਲਦਾ ਹੈ ਤੇ ਉਸ ਦੀ ਜਿਹੜੀ ਸੂਚਨਾ ਤੁਰੰਤ ਸੰਬੰਧਿਤ ਥਾਣੇ ਨੂੰ ਦਿੱਤੀ ਜਾਵੇ। ਜਿਹੜੇ ਗੁੱਜਰ ਭਰਾ ਸਾਡੀ ਬਰਾਦਰੀ ਇੱਥੇ ਬੈਠੀ ਆ ਅਲੱਗ-ਅਲੱਗ ਜਗ੍ਹਾ ਤੇ ਡੇਰੇ, ਇਹਨਾਂ ਨੂੰ ਵੀ ਅਸੀਂ ਇਹੀ ਅਪੀਲ ਕਰ ਰਹੇ ਹਾਂ, ਨਾਲੇ ਚੈਕਿੰਗ ਕਰ ਰਹੇ ਹਾਂ, ਨਾਲੇ ਇਹਨਾਂ ਨੂੰ ਅਪੀਲ ਕਰ ਰਹੇ ਹਾਂ ਵੀ ਕੋਈ ਵੀ ਬੰਦਾ ਤੁਸੀਂ ਓਪਰਾ ਆਪਣੇ ਕੋਲ ਨਹੀਂ ਠਹਿਰਨ ਦੇਣਾ ਔਰ ਜੇ ਕੋਈ ਬੰਦਾ ਤੁਸੀਂ ਵੇਖਦੇ ਹੋ ਤੇ ਉਹਦੀ ਸੂਚਨਾ ਜ਼ਰੂਰ ਜਿਹੜੀ ਹੈ ਸੰਬੰਧਿਤ ਪੁਲਿਸ ਨੂੰ ਦਿੱਤੀ।
ਜਿਹੜਾ ਜ਼ੀਰੋ।
ਜਿਹੜਾ ਜ਼ੀਰੋ ਲਾਈਨ ਦੇ ਪਰਲੇ ਪਾਸੇ ਜਿਹੜੇ ਸਾਡੇ ਵਸਨੀਕ ਹੈਗੇ ਨੇ ਜਾਂ ਉਥਲੇ ਉਧਰਲੇ ਪਾਸੇ ਕੋਈ ਨਾ ਕੋਈ ਲੁਕਿਆ ਹੋਏ, ਇਹਦੀ ਬਾਰੇ ਵੀ ਆਪਾਂ ਇਹਦੀ ਵੀ ਸਰਚ ਜਿਹੜੀ ਹੈ ਜਾਰੀ। ਲਾਸਟ ਵਿੱਚ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਕੋਈ ਵੀ ਬੰਦਾ ਤੁਹਾਨੂੰ ਇੰਝ ਲੱਗਦਾ ਵੀ ਇਹ ਬੰਦਾ ਸਾਡੇ ਇਲਾਕੇ ਦਾ ਨਹੀਂ ਹੈਗਾ ਔਰ ਇਹ ਓਪਰਾ ਆ ਔਰ ਇਹਦੇ ਕੋਲ ਇਹੋ ਜਿਹਾ ਕੁਝ ਸਮਾਨ ਹੈ ਜਿਹੜਾ ਸ਼ੱਕੀ ਹੋ ਸਕਦਾ ਹੈ, ਤੇ ਉਸ ਦੀ ਸੂਚਨਾ ਜਿਹੜੀ ਹੈ ਤੁਰੰਤ ਪੁਲਿਸ ਨੂੰ ਦਿੱਤੀ ਜਾਏ ਤਾਂ ਕਿ ਉਹਦੇ ਉੱਤੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏ ਤੇ ਉਸ ਬੰਦਿਆਂ ਦੇ ਕੋਲ।